ਪੰਜਾਬ ਦੇ ਪਾਣੀ ਲੁੱਟਣ ਦੀ ਅਜੇ ਤੱਕ ਇਹਨਾਂ ਕੋਲ ਵੈਲਿਡਿਟੀ ਨਹੀਂ ਸੀਗੀ। ਡਰ ਸੀਗਾ ਕਿ ਕਿਤੇ ਇਹ ਕੋਈ ਕੋਈ ਵੀ ਉੱਠ ਕੇ ਕਰ ਸਕਦਾ ਹੈਗਾ। ਦੁਬਾਰਾ ਕੇਸ ਹੋ, ਤਿੰਨ ਵਾਰ ਉਸ ਦਾ ਕੇਸ ਆਦਾ, ਕੋਈ ਬੰਦਾ ਉੱਠ ਕੇ ਗੱਲ ਕਰ ਸਕਦਾ, ਦੁਨੀਆ ਦੇ ਪੱਧਰ ਤੇ ਨਮੋਸ਼ੀ ਉਠਾਣੀ ਪੈ ਸਕਦੀ ਹੈਗੀ ਹੈ। ਸੋ ਰਾਜੀਵ ਲੌਂਗੋਵਾਲ ਅਕਾਰਡ 'ਚ ਧਾਰਾ ਚੌਦਾਂ ਜੋੜ ਕੇ ਇਹਨਾਂ ਨੇ ਉਹ ਜੋ ਇੱਕ ਬਦਮਾਸ਼ੀ ਕੀਤੀ ਹੈਗੀ ਹੈ, ਜੋ ਸ਼ੈਤਾਨੀ ਕੀਤੀ ਹੈ, ਜੋ ਵਾਜਬੀਅਤ ਬਖਸ਼ੀ ਹੈ, ਜੋ ਇੱਕ ਲੈਜਿਟਮੇਸੀ ਬਖਸ਼ੀ ਹੈਗੀ ਹੈ ਆਪਣੇ ਕਰਨ ਕਾਰਨਾਮਿਆਂ ਨੂੰ, ਉਹ ਇੱਕ ਇੱਕ ਹੋਰ ਜਿਹੜਾ ਧੱਕਾ ਸੀਗਾ ਉਹ ਪੰਜਾਬ ਨਾਲ ਕੀਤਾ ਗਿਆ ਧਾਰਾ ਚੌਦਾਂ ਨਾਲ। ਧਾਰਾ ਚੌਦਾਂ ਜੋੜ ਕੇ ਰਾਜੀਵ ਲੌਂਗੋਵਾਲ ਅਕਾਰਡ ਤੱਕ ਉਹਦੇ 'ਚ ਵੀ ਜੇ ਆਪਾਂ ਦੇਖਿਆ ਜਾਵੇ, ਹਾਲਾਂਕਿ ਬਹੁਤੇ ਲੋਕ ਇਸ ਗੱਲ ਨੂੰ ਇੰਪੋਰਟੈਂਸ ਨਹੀਂ ਦਿੰਦੇ ਹੈਗੇ ਹੈ ਕਿ ਰਾਜੀਵ ਲੌਂਗੋਵਾਲ ਅਕਾਰਡ ਦੀ ਜਿਹੜੀ ਸੰਵਿਧਾਨਕ ਵੈਧਤਾ ਹੈਗੀ ਹੈ ਉਹ ਵੀ ਠੀਕ ਨਹੀਂ ਹੈਗੀ ਹੈ, ਕਿਉਂਕਿ ਇੱਕ ਪਾਸੇ ਸਟੇਟ ਦਾ ਹੈੱਡ ਹੈਗਾ, ਦੂਜੇ ਪਾਸੇ ਇੱਕ ਪਾਰਟੀ ਦਾ ਹੈੱਡ ਹੈਗਾ, ਦੋਹਾਂ ਵਿਚਕਾਰ ਸਮਝੌਤਾ ਜਿਹੜਾ ਹੈਗਾ ਹੈ ਉਹ ਮਤਲਬ ਉਹਨੂੰ ਵੈਲਿਡ ਨਹੀਂ ਮੰਨਿਆ ਜਾ ਸਕਦਾ ਹੈਗਾ। ਔਰ ਦੂਜੀ ਗੱਲ ਹੈ, ਇਸ ਸਮਝੌਤੇ ਦੀ ਜਦੋਂ ਹੁੰਦੇ ਨੇ ਤਾਂ ਉਹਦੇ 'ਚ ਮੱਦ ਹੁੰਦੀ ਹੈ ਕਿ ਜੇਕਰ ਇੱਕ ਪਾਰਟੀ ਇੱਕ ਸਮਝੌਤਾ ਤੋੜ ਦੇਵੇ ਤਾਂ ਸਮਝੌਤਾ ਇਨਵੈਲਿਡ ਹੋ ਜਾਂਦਾ। ਸੋ ਜਿਹੜੀ ਗੱਲ ਹੁਣ ਹੋ ਰਹੀ ਹੈ ਰਾਜੀਵ ਲੌਂਗੋਵਾਲ ਅਕਾਰਡ ਦੇ ਬੇਸ ਤੇ ਨਹਿਰ ਬਣਨੀ, ਨਹਿਰ ਬਣਨੀ, ਜਦੋਂ ਤੁਸੀਂ ਪਹਿਲੀ ਤਰੀਕ ਨੂੰ ਚੰਡੀਗੜ੍ਹ ਪੰਜਾਬ ਨੂੰ ਨਹੀਂ ਦਿੱਤਾ ਤਾਂ ਤੁਹਾਡਾ ਸਮਝੌਤਾ ਨਲ ਐਂਡ ਵਾਇਡ ਹੈ, ਖਤਮ ਹੋ ਗਿਆ ਤੁਹਾਡਾ ਸਮਝੌਤਾ। ਤੁਹਾਨੂੰ ਕੋਈ ਰਾਈਟ ਨਹੀਂ ਪੰਜਾਬ ਦੇ ਪਾਣੀ ਦਾ ਐਸ ਵਾਈ ਐਲ ਦੀ ਗੱਲ ਕਰਨ ਦਾ ਹੈਗਾ। ਇੱਕ ਪੁਆਇੰਟ ਹੈ ਕਿ ਜਿਹੜਾ ਪਰ ਉਠਾਉਣਾ ਚਾਹੀਦਾ ਹੈਗਾ ਹੈ ਕਿ ਸਮਝੌਤਾ ਪਹਿਲੀ ਗੱਲ ਹੈ ਵੈਲਿਡ ਨਹੀਂ ਸੀਗਾ। ਨੰਬਰ ਦੋ, ਤੁਸੀਂ ਉਹਦੀ ਵੈਲਿਡਿਟੀ ਖਤਮ ਕਰ ਦਿੱਤੀ ਜਦੋਂ ਤੁਸੀਂ ਆਪ ਖੁਦ ਉਹਦੀ ਜਿਹੜੀ ਇੱਕ ਇੰਪੋਰਟੈਂਟ ਮੱਦ ਸੀਗੀ ਚੰਡੀਗੜ੍ਹ ਪੰਜਾਬ ਨੂੰ ਸੌਂਪਣ ਦੀ, ਉਹਦੀ ਲਾਗੂ ਨਹੀਂ ਕੀਤੀ ਹੈਗੀ ਹੈ। ਪੰਜਾਬ ਦੀ ਜ਼ਿੰਦਗੀ ਦੀ ਲੜਾਈ ਹੈ, ਜੀਣ ਮਰਨ ਦੀ ਲੜਾਈ ਹੈਗੀ, ਸਾਡੇ ਪ੍ਰਵਾਸ ਦੀ ਲੜਾਈ ਹੈਗੀ ਹੈ, ਸਾਡੀ ਹਿਜਰਤ ਦੀ ਲੜਾਈ ਹੈਗੀ ਹੈ। ਅਸੀਂ ਮਰ ਜਾਵਾਂਗੇ। ਕੱਲਾ ਖੇਤੀ ਦਾ ਪਾਣੀ, ਪੀਣ ਵਾਲਾ ਪਾਣੀ ਮੁੱਕਣ ਜਾ ਰਿਹਾ ਪੰਦਰਾਂ ਪੰਦਰਾਂ ਅਠਾਰਾਂ ਸਾਲਾਂ ਤੱਕ। ਸਾਡੇ ਕੋਲ ਰਸਤਾ ਹੀ ਕੋਈ ਨਹੀਂ ਬਗੈਰ ਲੜਨ ਤੋਂ। ਉਹ ਲੜਾਈ ਕਾਨੂੰਨੀ ਵੀ ਹੋ ਸਕਦੀ ਹੈ, ਉਹ ਲੜਾਈ ਮਾਸ ਮੂਵਮੈਂਟ ਦੀ ਫਾਰਮ 'ਚ ਵੀ ਹੋ ਸਕਦੀ ਹੈ। ਸੋ ਮੈਂ ਤਾਂ ਮੇਰੇ ਕੋਲ ਦੋ ਤਿੰਨ ਸੁਜੈਸ਼ਨ ਨੇ ਜਿਹੜੇ ਮੈਂ ਦੇਣਾ ਚਾਹੁੰਦਾ, ਬਾਕੀ ਮੈਂ ਸਾਰਾ ਕੱਟ ਸ਼ਾਰਟ ਕਰਨ ਲੱਗਿਆ। ਦੇਖੋ, ਅਠਤਾਲੀ ਵਿੱਚ ਨਾ ਜਦੋਂ ਰਾਜਾਂ ਦਾ ਪੁਨਰਗਠਨ ਹੋਇਆ, ਹਿੰਦੁਸਤਾਨ ਬਣਿਆ, ਤਾਂ ਪੈਪਸੂ ਨੇ ਪੰਜਾਬ ਨਾਲ ਸਮਝੌਤਾ ਰੀਨਿਊ ਕੀਤਾ ਸਰ, ਔਰ ਪੈਪਸੂ ਛਪੰਜਾ ਤੱਕ ਪੰਜਾਬ ਨੂੰ ਪੈਸੇ ਦਿੰਦਾ ਰਿਹਾ। ਬੀਕਾਨੇਰ ਨੇ ਪੰਜਾਬ ਨਾਲ ਸਮਝੌਤਾ ਰੀਨਿਊ ਨਹੀਂ ਕੀਤਾ, ਪਾਣੀ ਹੁਣ ਤੱਕ ਜਾ ਰਿਹਾ ਹੈਗਾ ਹੈ। ਕਾਨੂੰਨੀ ਤੌਰ ਤੇ, ਸੰਵਿਧਾਨਕ ਤੌਰ ਤੇ ਉਹ ਕਮਜ਼ੋਰ ਹਾਲਤ ਵਿੱਚ ਹੈ ਬੀਕਾਨੇਰ ਜਾਂ ਰਾਜਸਥਾਨ। ਪੰਜਾਬ ਨੂੰ ਜੇ ਮੈਂ ਨਹੀਂ ਕਹਿੰਦਾ ਥੋੜਾ ਰੈਡੀਕਲ ਤਰੀਕਾ ਹੈਗਾ, ਥੋੜਾ ਮਿਲੀਟੈਂਟ ਤਰੀਕਾ ਹੈਗਾ, ਪੰਜਾਬ ਨੂੰ ਬੀਕਾਨੇਰ ਦਾ ਪਾਣੀ ਬੰਦ ਕਰ ਦੇਣਾ ਚਾਹੀਦਾ ਔਰ ਰਾਜਸਥਾਨ ਜਾਊਗਾ ਸੁਪਰੀਮ ਕੋਰਟ 'ਚ, ਫਿਰ ਰਾਜਸਥਾਨ ਨੂੰ ਪੁੱਛਾਂਗੇ, ਫਿਰ ਸਰਕਾਰ ਨੂੰ ਪੁੱਛਾਂਗੇ, ਫਿਰ ਸੁਪਰੀਮ ਕੋਰਟ ਨੂੰ ਪੁੱਛਾਂਗੇ ਕਿ ਇਹਦਾ ਸਮਝੌਤਾ ਸੀਗਾ, ਇਹ ਇਹਨਾਂ ਨੇ ਰੀਨਿਊ ਨਹੀਂ ਕੀਤਾ ਹੈਗਾ, ਸਾਡਾ ਪਾਣੀ ਹੈਗਾ। ਫਿਰ ਮੁੜ ਕੇ ਪੰਜਾਬ ਦੇ ਪਾਣੀ ਦਾ ਹੱਕ, ਰਿਪੇਰੀਅਨ ਰਾਈਟ ਤੇ ਸੰਵਿਧਾਨ ਦੀ ਗੱਲ ਮੁੜ ਕੇ ਚੱਲ ਸਕਦੀ ਹੈਗੀ। This is one radical way, one radical way.